ਹੁਣ ਜਗਤਪੁਰਾ 'ਚ ਕਹਿੰਦੇ ਕਿ ਪੰਜਾਬੀ ਘੱਟ ਨੇ ਤੇ ਪ੍ਰਵਾਸੀ ਜ਼ਿਆਦਾ ਨੇ, ਇਸ ਕਰਕੇ ਉੱਥੇ ਕਹਿੰਦੇ ਸਰਬਸੰਮਤੀ ਹੋ ਨਹੀਂ ਪਾ ਰਹੀ। ਇਹ ਇਹ ਗੱਲ ਦਾ ਪਤਾ ਵੀ ਉਦੋਂ ਲੱਗਾ ਜਦੋਂ ਸਰਬਸੰਮਤੀ ਕਰਨ ਵਾਸਤੇ ਪਿੰਡ ਦੇ ਵਿੱਚ ਇਕੱਠ ਕੀਤਾ ਔਰ ਕਹਿੰਦੇ ਕਿ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਬਣਾ ਦਿੰਨੇ ਆਪਾਂ Sarpanch, ਫਿਰ ਮਾਮਲਾ ਉੱਥੇ ਹੋਰ ਹੋ ਗਿਆ ਤੇ ਕਹਿੰਦੇ ਹੁਣ ਪੰਚ ਵੀ ਉੱਥੇ ਬਣਾਉਣਾ ਔਖਾ ਹੋਇਆ ਪਿਆ।
ਹੂੰ ਜਗਤਪੁਰਾ ਪਿੰਡ ਸੁਰਖੀਆਂ ਦੇ ਵਿੱਚ ਹੈ। ਪ੍ਰਵਾਸੀ ਮਜ਼ਦੂਰ ਉੱਥੋਂ ਦੇ ਲੋਕਲ ਵੋਟਰਾਂ ਨਾਲੋਂ ਜ਼ਿਆਦਾ ਨੇ ਤੇ ਉਹਨਾਂ ਦੀਆਂ ਵੋਟਾਂ ਵੀ ਬਣੀਆਂ ਹੋਈਆਂ ਨੇ।
ਹੂੰ
ਪੈਂਹਠ ਸੌ ਦੇ ਕਰੀਬ ਵੋਟਾਂ ਨੇ ਜਿਹੜੀਆਂ ਉਹ ਪ੍ਰਵਾਸੀਆਂ ਦੀਆਂ ਨੇ ਤੇ ਅੱਠ ਸੌ ਦੇ ਕਰੀਬ ਉੱਥੋਂ ਦੇ ਮੂਲ ਲੋਕਾਂ ਦੀਆਂ ਨੇ, ਪੰਜਾਬ ਦੇ ਨਾਲ ਸੰਬੰਧਿਤ ਲੋਕਾਂ ਦੀਆਂ ਨੇ। ਪੰਜਾਬ ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ ਮੂਲ ਰੂਪ 'ਚ ਉਹ Sarpanch ਚੁਣਨਾ ਚਾਹੁੰਦੇ ਨੇ, ਇੱਕ ਅੰਮ੍ਰਿਤਧਾਰੀ ਸਿੱਖ ਨੌਜਵਾਨ ਨੂੰ ਅੱਗੇ ਕਰਨਾ ਚਾਹੁੰਦੇ ਨੇ, ਤਾਂ ਉੱਥੇ ਸਹਿਮਤੀ ਨਹੀਂ ਬਣੀ।
ਹੂੰ ਜੀ।
ਹੁਣ ਪ੍ਰਵਾਸੀ ਨੇ, ਉਹ ਚਾਹੁੰਦੇ ਨੇ ਕਿ ਇਹ Sarpanch ਨਾ ਬਣੇ।
ਮੋਹਾਲੀ ਦਾ ਇੱਕ ਪਿੰਡ ਚਰਚਾ ਦਾ ਵਿਸ਼ਾ ਬਣ ਗਿਆ ਹੈ ਸੰਧੂ ਸਾਹਿਬ, ਜਗਤਪੁਰਾ।
ਹੂੰ ਹੂੰ
ਤੁਹਾਨੂੰ ਚੇਤਾ ਹੋਵੇਗਾ ਮੋਹਾਲੀ ਦੇ ਕੁਝ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਨਾ ਪਿੱਛੇ ਜੇ ਮਤੇ ਵੀ ਪਾਏ ਗਏ ਸੀਗੇ ਕਿ ਪ੍ਰਵਾਸੀਆਂ ਨੂੰ ਚਲੇ ਜਾਣਾ ਚਾਹੀਦਾ ਜਾਂ ਫਿਰ ਸਖਤੀ ਕਰ ਦਿੱਤੀ ਗਈ ਸੀ।
ਹੂੰ ਹੂੰ
ਸੋ ਹੁਣ ਜਗਤਪੁਰਾ 'ਚ ਕਹਿੰਦੇ ਕਿ ਪੰਜਾਬੀ ਘੱਟ ਨੇ ਤੇ ਪ੍ਰਵਾਸੀ ਜ਼ਿਆਦਾ ਨੇ, ਇਸ ਕਰਕੇ ਉੱਥੇ ਕਹਿੰਦੇ ਸਰਬਸੰਮਤੀ ਹੋ ਨਹੀਂ ਪਾ ਰਹੀ। ਇਹ ਇਹ ਗੱਲ ਦਾ ਪਤਾ ਵੀ ਉਦੋਂ ਲੱਗਾ ਜਦੋਂ ਸਰਬਸੰਮਤੀ ਕਰਨ ਵਾਸਤੇ ਪਿੰਡ ਦੇ ਵਿੱਚ ਇਕੱਠ ਕੀਤਾ ਔਰ ਕਹਿੰਦੇ ਕਿ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਬਣਾ ਦਿੰਨੇ ਆਪਾਂ Sarpanch, ਫਿਰ ਮਾਮਲਾ ਉੱਥੇ ਹੋਰ ਹੋ ਗਿਆ ਤੇ ਕਹਿੰਦੇ ਹੁਣ ਪੰਚ ਵੀ ਉੱਥੇ ਬਣਾਉਣਾ ਔਖਾ ਹੋਇਆ ਪਿਆ।
ਹੂੰ ਹੂੰ ਬਿਲਕੁਲ ਸਿਮਰਨ, ਆਪਣੇ ਆਪ ਦੇ ਵਿੱਚ ਇਹ ਪਹਿਲੀ ਅਜਿਹੀ ਘਟਨਾ ਹੈ ਪੰਚਾਇਤੀ ਚੋਣਾਂ ਦੇ ਦੌਰਾਨ ਕਿ ਜਿਵੇਂ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ।
ਹੂੰ
ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਕਿਹਾ ਕਿ ਪ੍ਰਵਾਸੀ ਮਜ਼ਦੂਰ ਨੇ ਜਿਹੜੇ ਉਹ ਇੱਥੇ ਜ਼ਮੀਨ ਜਾਇਦਾਦ ਜਿਹੜੇ ਖਰੀਦਦੇ ਨੇ, ਉਹ ਕੋਈ ਨਿਯਮ ਬਣਨਾ ਚਾਹੀਦਾ ਹੈ, ਚਾਹੇ ਪ੍ਰਵਾਸੀ ਆਉਣ, ਚਾਹੇ ਕੋਈ ਵੀ, ਚਾਹੇ ਹਿਮਾਚਲ ਤੋਂ ਆ ਜਾਵੇ, ਜਿੱਥੋਂ ਵੀ, ਮਤਲਬ ਕਿਸੇ ਵੀ ਸਟੇਟ ਚੋਂ ਆਵੇ।
ਹੂੰ
ਕਹਿੰਦੇ ਗੁਜਰਾਤ ਵਗੈਰਾ ਦੀ ਤਰਜ਼ ਦੇ ਉੱਤੇ ਅਜਿਹਾ ਇਹਦੇ ਵਿੱਚ ਹੋ ਜਾਣਾ ਚਾਹੀਦਾ। ਸੁਖਪਾਲ ਖਹਿਰਾ ਹੋਰਾਂ ਨੇ ਲੋਕ ਸਭਾ ਚੋਣਾਂ ਦੇ ਵਿੱਚ ਇਹ ਚਰਚਾ ਛੇੜ ਦਿੱਤੀ ਸੀ ਤੇ ਇਸੇ ਦੇ ਚੱਲਦਿਆਂ ਹੁਣ ਜਗਤਪੁਰਾ ਪਿੰਡ ਸੁਰਖੀਆਂ ਦੇ ਵਿੱਚ ਹੈ।
ਜੀ।
ਪ੍ਰਵਾਸੀ ਮਜ਼ਦੂਰ ਉੱਥੋਂ ਦੇ ਲੋਕਲ ਵੋਟਰਾਂ ਨਾਲੋਂ ਜ਼ਿਆਦਾ ਨੇ ਤੇ ਉਹਨਾਂ ਦੀਆਂ ਵੋਟਾਂ ਵੀ ਬਣੀਆਂ ਹੋਈਆਂ ਨੇ।
ਹੂੰ
ਪੈਂਹਠ ਸੌ ਦੇ ਕਰੀਬ ਵੋਟਾਂ ਨੇ ਜਿਹੜੀਆਂ ਉਹ ਪ੍ਰਵਾਸੀਆਂ ਦੀਆਂ ਨੇ ਤੇ ਅੱਠ ਸੌ ਦੇ ਕਰੀਬ ਉੱਥੋਂ ਦੇ ਮੂਲ ਲੋਕਾਂ ਦੀਆਂ ਨੇ, ਪੰਜਾਬ ਦੇ ਨਾਲ ਸੰਬੰਧਿਤ ਲੋਕਾਂ ਦੀਆਂ ਨੇ।
ਜੀ।
ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦੇ ਨਜ਼ਦੀਕ ਇੱਕ ਬਸਤੀ ਬਣਨੀ ਸ਼ੁਰੂ ਹੋ ਗਈ ਸੀ ਜਿੱਥੇ ਇਹ ਪ੍ਰਵਾਸੀ ਆ ਕੇ ਰਹਿਣ ਲੱਗ ਪਏ ਸੀ।
ਹੂੰ
ਬਾਅਦ ਦੇ ਵਿੱਚ ਕਹਿੰਦੇ ਇਹਨਾਂ ਨੂੰ ਪ੍ਰਸ਼ਾਸਨ ਨੇ, ਸਰਕਾਰ ਨੇ ਹੋਰ ਜਗ੍ਹਾ ਦੇ ਉੱਤੇ ਬਿਠਾ ਦਿੱਤਾ, ਉਹ ਜਗਤਪੁਰਾ ਦੇ ਵਿੱਚ।
ਹੂੰ
ਤੇ ਹੌਲੀ ਹੌਲੀ ਜਿਵੇਂ ਹੁਣ ਕੋਈ ਬੰਦਾ ਬੜੀ ਦੇਰ ਦਾ ਇੱਥੇ ਆਇਆ ਤਾਂ ਉਹਦਾ ਨੈਚੁਰਲੀ ਪਰਿਵਾਰ ਵੀ ਵਧੇਗਾ, ਹੌਲੀ ਹੌਲੀ ਅੱਗੇ ਉਹਦਾ ਪੀੜ੍ਹੀ ਦਰ ਪੀੜ੍ਹੀ ਵਿਕਾਸ ਵੀ ਹੋਏਗਾ, ਤਾਂ ਫਿਰ ਉਹ ਬੰਦਾ ਵੋਟ ਵਗੈਰਾ ਬਣ ਗਈ, ਸਾਰਾ ਕੁਝ ਹੋ ਗਿਆ ਤੇ ਹੁਣ ਉਹ ਵੋਟਰ ਨੇ ਉੱਥੋਂ ਦੇ ਪੱਕੇ।
ਹੂੰ ਜੀ।
ਪਰ ਸਵਾਲ ਇਹ ਹੈ ਕਿ ਜਦੋਂ ਸਰਬਸੰਮਤੀ ਬਣ ਗਈ, ਪੰਜਾਬ ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ ਮੂਲ ਰੂਪ 'ਚ ਉਹ Sarpanch ਚੁਣਨਾ ਚਾਹੁੰਦੇ ਨੇ, ਇੱਕ ਅੰਮ੍ਰਿਤਧਾਰੀ ਸਿੱਖ ਨੌਜਵਾਨ ਨੂੰ ਅੱਗੇ ਕਰਨਾ ਚਾਹੁੰਦੇ ਨੇ, ਤਾਂ ਉੱਥੇ ਸਹਿਮਤੀ ਨਹੀਂ ਬਣੀ।
ਹੂੰ ਜੀ।
ਹੁਣ ਪ੍ਰਵਾਸੀ ਨੇ, ਉਹ ਚਾਹੁੰਦੇ ਨੇ ਕਿ ਇਹ Sarpanch ਨਾ ਬਣੇ।
ਮਤਲਬ ਸਿੱਧੇ ਤੌਰ ਦੇ ਉੱਤੇ ਇਹ ਕਹਿ ਸਕਦੇ ਹਾਂ ਕਿ ਜੇਕਰ ਪੈਂਹਠ ਸੌ ਵੋਟਾਂ ਕਹਿੰਦੀਆਂ ਨੇ ਵੀ ਅਸੀਂ ਨਹੀਂ ਬਣਨ ਦੇਣਾ, ਵੈਸੇ ਪਿੰਡ ਦੇ ਹਿਸਾਬ ਦੇ ਨਾਲ ਪੈਂਹਠ ਸੌ ਵੋਟਾਂ ਬਹੁਤ ਜ਼ਿਆਦਾ ਨੇ।
ਹੂੰ
ਅਕਸਰ ਦੋ ਢਾਈ ਹਜ਼ਾਰ ਤਿੰਨ ਹਜ਼ਾਰ ਵੋਟ ਵੱਧ ਤੋਂ ਵੱਧ ਪਿੰਡ ਦੀ ਹੁੰਦੀ ਹੈ, ਵੱਧ ਤੋਂ ਵੱਧ ਚਾਰ ਪੰਜ ਹਜ਼ਾਰ ਲਾ ਲਓ, ਪਰ ਪੈਂਹਠ ਸੌ ਇਹ ਹੋ ਗਈਆਂ, ਅੱਠ ਸੌ ਉਹ ਹੋ ਗਈਆਂ, ਇਹ ਹੋ ਗਈਆਂ ਅੱਠ ਹਜ਼ਾਰ ਦੇ ਕਰੀਬ ਜਾ ਕੇ ਕਿਤੇ ਵੋਟ ਹੋ ਗਈ ਇਹਦੀ।
ਹੂੰ ਬਿਲਕੁਲ ਬਿਲਕੁਲ।
ਤੇ ਹੁਣ ਇਹ ਸਰਬਸੰਮਤੀ ਉੱਥੇ ਬਣਦੀ ਨਜ਼ਰ ਨਹੀਂ ਆ ਰਹੀ।
ਹੂੰ
ਉੱਥੇ ਵੋਟ ਪਊਗੀ, ਕੀ ਹੋਊਗਾ ਇਹ ਅਜੇ ਪਏ ਨੇ ਅੱਠ ਦਸ ਦਿਨ ਪਏ ਨੇ, ਉਹਦੇ ਵਿੱਚ ਪਤਾ ਲੱਗ ਜਾਣਾ ਵੀ ਕੀ ਹੁੰਦਾ ਹੈ।
ਹੂੰ
ਪਰ ਜਗਤਪੁਰਾ ਹੁਣ ਚਰਚਾ ਦੇ ਵਿੱਚ ਆ ਗਿਆ ਕਿਉਂਕਿ ਜਿਸ ਹਿਸਾਬ ਦੇ ਨਾਲ ਉੱਥੇ ਵੋਟਾਂ ਨੇ ਤੇ ਇਲਜ਼ਾਮ ਇੱਕ ਹੋਰ ਵੀ ਉੱਥੋਂ ਦੇ ਲੋਕਾਂ ਨੇ ਲਾ ਦਿੱਤੇ ਨੇ ਕਹਿੰਦੇ ਅਸੀਂ ਵੋਟਰ ਸੂਚੀਆਂ ਵਗੈਰਾ ਮੰਗਣ ਗਏ ਸੀਗੇ, ਐਨ ਓ ਸੀ ਵਗੈਰਾ ਲੈਣ ਗਏ ਸੀਗੇ, ਉਹ ਸਾਨੂੰ ਨਹੀਂ ਮਿਲ ਰਹੇ, ਜਦ ਕਿ ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਤੁਰੰਤ ਦਿੱਤੇ ਜਾ ਰਹੇ ਨੇ।
ਜੀ। ਹੂੰ ਜੀ।
ਇੱਕ ਤਾਂ ਉਹ ਉਹਨਾਂ ਨੇ ਸਵਾਲ ਖੜਾ ਕਰਤਾ, ਤੇ ਦੂਜਾ ਇਹ ਹੋਣਾ ਹੈ ਕਿ ਕਹਿੰਦੇ ਜੀ ਇਹ ਪੰਜਾਬ ਵਾਸਤੇ ਖਤਰੇ ਦੀ ਘੰਟੀ ਹੈ ਕਿ ਇਸ ਤਰ੍ਹਾਂ ਦੇ ਨਾਲ ਆ ਕੇ ਜੇ ਪਿੰਡਾਂ ਦੇ ਵਿੱਚ ਸਾਡੇ ਬਾਹਰਲੇ ਜਿਹੜੇ ਚਾਹੇ ਉਹ ਸਾਡੇ ਭਰਾ ਹੀ ਨੇ ਜਾਂ ਜਿਸ ਤਰ੍ਹਾਂ ਦੇ ਨਾਲ ਸਾਡੇ ਮਤਲਬ ਇੱਕੋ ਇਨਸਾਨ ਹੀ ਨੇ, ਉਹ ਕਹਿੰਦੇ ਇਸ ਤਰ੍ਹਾਂ ਆ ਕੇ ਰਹਿਣ ਲੱਗ ਪੈਣਗੇ ਫਿਰ ਮੁਸ਼ਕਲ ਹੋ ਜਾਏਗਾ।
ਹੂੰ ਜੀ।
ਪਰ ਦੂਜੇ ਪਾਸੇ ਦਾ ਪੱਖ ਇਹ ਵੀ ਹੈ ਵੀ ਜਦੋਂ ਅਸੀਂ ਵਿਦੇਸ਼ ਦਾ ਰੁਖ ਕਰ ਰਹੇ ਹਾਂ, ਵਾਰ-ਵਾਰ ਸਮਝਾਉਣ ਦੇ ਬਾਵਜੂਦ ਵੀ ਵੀ ਇੱਥੇ ਵੀ ਜੇਕਰ ਤੁਸੀਂ ਪੈਂਤੀ ਚਾਲੀ ਲੱਖ ਰੁਪਈਆ ਲਾ ਕੇ ਵਿਦੇਸ਼ ਜਾਂਦੇ ਹੋ ਤਾਂ ਇੱਥੇ ਵੀ ਕੋਈ ਨਾ ਕੋਈ ਬਿਜ਼ਨਸ ਕੀਤਾ ਜਾ ਸਕਦਾ ਹੈ, ਤਾਂ ਉਹ ਵੀ ਸਮਝਣ ਦੀ ਲੋੜ ਹੈ ਪਰ ਜਗਤਪੁਰਾ ਵਾਲੀ ਜਿਹੜੀ ਇਹ ਖਬਰ ਹੈ, ਇਹਨੇ ਕਾਫੀ ਕੁਝ ਜਿਹੜਾ ਉਹ ਸਵਾਲ ਵੀ ਖੜੇ ਕੀਤੇ ਨੇ ਪ੍ਰਸ਼ਾਸਨ ਤੇ ਕਿ ਇੱਕ ਤਾਂ ਉਹਨਾਂ ਨੂੰ ਜਗ੍ਹਾ ਦਿੱਤੀ ਗਈ ਕਿ ਉਹ ਜਗ੍ਹਾ ਦੇ ਉੱਤੇ ਜਿਹੜੀ ਤੇ ਰਹਿੰਦੇ ਨੇ ਉਹ ਵੋਟ ਬਣੀ ਆ, ਕਿ ਉਹਨਾਂ ਦੇ ਨਾਮ ਰਜਿਸਟਰੀਆਂ ਵਗੈਰਾ ਹੈਗੀਆਂ ਨੇ, ਉਹ ਵੀ ਕਈ ਤਰ੍ਹਾਂ ਦੀਆਂ ਜਾਂਚਾਂ ਇਹਦੇ ਵਿੱਚ ਬਣਦੀਆਂ ਨੇ, ਤਾਂ ਪਿੰਡ ਵਾਲੇ ਹੀ ਦੱਸ ਸਕਦੇ ਨੇ ਜਿਸ ਤਰ੍ਹਾਂ ਦੇ ਨਾਲ ਉੱਥੇ ਹੁਣ ਮਾਹੌਲ ਹੋ ਗਿਆ।
ਜੀ। ਹੂੰ
ਪਰ ਪੈਂਹਠ ਸੌ ਵੋਟ ਜਿਹੜੇ ਮਜ਼ਦੂਰ ਨੇ, ਪ੍ਰਵਾਸੀ ਨੇ, ਉਹਨਾਂ ਦੀ ਹੈ, ਅੱਠ ਸੌ ਵੋਟ ਉੱਥੋਂ ਦੇ ਲੋਕਾਂ ਦੀ ਹੈ, ਤੇ ਸਰਪੰਚ ਬਣਾਉਣਾ ਹੁਣ ਬੜਾ ਮੁਸ਼ਕਲ ਹੋ ਗਿਆ।
ਜੀ ਬਿਲਕੁਲ। ਹੂੰ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।